ਮੰਨਨੇ ਪਏ ਆ, ਸੱਚੀ ਮੰਨਨੇ ਪਏ ਆ, ਸਾਡੇ 'ਚ ਕੋਈ ਗੁਣ ਨਹੀਂ ਹੈਗਾ, ਸਿਰਫ ਔਗਣਾਂ ਨਾਲ ਭਰੇ ਪਏ ਹਾਂ। ਮੈਂ ਇੱਕ ਬੇਨਤੀ ਕਰਾਂ, ਇੱਕ ਇਹ ਸਵਈਆ ਹੈ ਜਿਹੜਾ ਬਿਨਾਂ ਨਾਗਾ ਸਿੱਖ ਜਗਤ ਰੋਜ਼ ਗੁਰੂ ਰਾਮਦਾਸ ਦੇ ਸਨਮੁਖ ਇਹ ਬੇਨਤੀ ਕਰਦਾ ਹੈ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਇੱਕ ਵੀ ਗੁਣ ਕੋਈ ਨਹੀਂ ਜੀ, ਔਗਣ ਨੇ, ਪੰਡਾਂ ਔਗਣਾਂ ਦੀਆਂ ਬੱਝੀਆਂ ਨੇ। ਤੇ ਕਿਹੜੇ ਔਗਣ ਨੇ ਜੀ? ਅੰਮ੍ਰਿਤ ਛਾਡ ਬਿਖੈ ਬਿਖਾਈ। ਨਾਮ ਅੰਮ੍ਰਿਤ ਛੱਡ ਦਿੱਤਾ ਹੈ ਤੇ ਵਾਸ਼ਨਾ ਦੇ ਜ਼ਹਿਰ ਨੂੰ ਰੋਜ਼ ਖਾਂਦੇ ਪਏ ਹਾਂ। ਸੱਚ ਹੈ, ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡਿਠੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖਾਈ। ਮਾਇਆ ਮੋਹ ਭਰਮ ਪੈ ਭੂਲੇ, ਪੈ ਭੂਲੇ, ਪੱਪੇ, ਭੈ ਨਹੀਂ ਪੈ, ਹੈ ਨਾ? ਮਾਇਆ ਵਿੱਚ, ਮੋਹ ਵਿੱਚ ਤੇ ਭਟਕਣਾ ਵਿੱਚ ਅਸੀਂ ਭੁੱਲ ਗਏ ਹਾਂ। ਸਤਿਗੁਰੂ ਗੁਰੂ ਰਾਮਦਾਸ ਜੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਹ ਦੋ ਤੁਕਾਂ ਵਿੱਚ ਮੈਂ ਆਪ ਨੂੰ ਬੇਨਤੀ ਕਰਾਂ, ਇਹ ਵਿੱਚ ਆਪਣਾ ਅੰਦਰ ਕਿਹਾ ਹੈ ਕਿ ਅਸੀਂ ਔਗਣਾਂ ਨਾਲ ਭਰੇ ਹਾਂ। ਭਾਈ ਸਾਹਿਬ, ਮੈਂ ਕਈ ਵਾਰੀ ਬੇਨਤੀ ਕਰਨਾ ਹੁੰਦਾ, ਇਹ ਆਪਣੇ ਸ਼ਬਦ ਸਾਡੇ ਫਿੱਕੇ ਪੈ ਸਕਦੇ ਅਰਦਾਸ ਦੇ। ਅਸੀਂ ਉਹ ਸ਼ਬਦ ਬਾਣੀ ਚੋਂ ਅਰਦਾਸ ਦੇ ਪੜ੍ਹੀਏ ਜਿਹੜੀ ਸਤਿਗੁਰਾਂ ਨੇ ਅਰਦਾਸ ਰੂਪ ਉਚਾਰਨ ਕੀਤੀ ਹੈ।